ਪੰਜਾਬ ਦੇ Ludhiana ਤੋਂ ਇੱਕ ਮਠਿਆਈ ਵਾਲਾ ਕੌਣ ਬਣੇਗਾ ਕਰੋੜਪਤੀ ਪਹੁੰਚ ਗਿਆ ਹੈ। ਉਹ ਤੇਈ ਸਾਲਾਂ ਤੋਂ ਅਮਿਤਾਭ ਬੱਚਨ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਸਨ। ਦੋ ਵਾਰ ਗਰਾਊਂਡ ਆਡੀਸ਼ਨ ਤੱਕ ਪਹੁੰਚਿਆ, ਫਾਸਟੈਸਟ ਫਿੰਗਰ ਟੈਸਟ ਤੇ ਪਹੁੰਚ ਕੇ ਉਹ ਵਾਪਸ ਆ ਗਿਆ। ਆਖਰਕਾਰ ਹੁਣ ਉਸ ਦਾ ਤੇਈ ਸਾਲ ਪਹਿਲਾਂ ਦੇਖਿਆ ਗਿਆ ਸੁਪਨਾ ਪੂਰਾ ਹੋ ਗਿਆ ਹੈ। ਹਲਵਾਈ ਅਰਜੁਨ ਸਿੰਘ ਨੇ ਦੱਸਿਆ ਕਿ K B C ਦੀ ਹੋਟ ਸੀਟ ਤੱਕ ਦਾ ਸਫ਼ਰ ਕਾਫੀ ਲੰਬਾ ਸੀ। ਅਮਿਤਾਭ ਬੱਚਨ ਦੇ ਸਾਹਮਣੇ ਬੈਠ ਕੇ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਾ ਉਸ ਲਈ ਕਰੋੜਾਂ ਰੁਪਏ ਜਿੱਤਣ ਦੇ ਬਰਾਬਰ ਹੈ। ਉਸਨੇ ਅਮਿਤਾਭ ਬੱਚਨ ਨੂੰ ਆਪਣੀ ਦੁਕਾਨ ਦੀ ਸਭ ਤੋਂ ਮਸ਼ਹੂਰ ਰਾਜਸਥਾਨੀ ਰਵਾਇਤੀ ਘੇਵਰ ਅਤੇ ਦਿਲਕੁਸ਼ਾਨ ਬਰਫੀ ਖੁਆਈ। ਇਹ ਸ਼ੋਅ ਵੀਰਵਾਰ ਰਾਤ ਨੂੰ ਟੈਲੀਕਾਸਟ ਹੋਇਆ ਸੀ। ਅਰਜੁਨ ਸਿਰਫ ਸਾਢੇ ਤਿੰਨ ਲੱਖ ਰੁਪਏ ਹੀ ਜਿੱਤ ਸਕਿਆ ਸੀ, ਪਰ ਉਸ ਦਾ ਕਹਿਣਾ ਹੈ ਕਿ ਇਨਾਮੀ ਰਾਸ਼ੀ ਉਸ ਲਈ ਬਹੁਤ ਅਹਿਮ ਨਹੀਂ ਸੀ, ਸਗੋਂ ਸਦੀ ਦੇ ਮਹਾਨਾਇਕ ਅਮਿਤਾਭ ਬੱਚਨ ਨਾਲ ਹੋਟ ਸੀਟ ਤੇ ਬੈਠ ਕੇ ਗੱਲਬਾਤ ਕਰਨਾ ਅਤੇ Ludhiana ਦਾ ਨਾਂ K B C ਤੱਕ ਪਹੁੰਚਾਉਣਾ ਹੈ। ਅਰਜੁਨ ਨੇ ਦੱਸਿਆ ਕਿ ਉਸਨੇ ਬੀਕਾਮ ਤੱਕ ਦੀ ਪੜ੍ਹਾਈ ਕੀਤੀ ਹੈ। ਜੋਧਪੁਰ ਦੇ ਪਿੰਡ ਅਰਬਾ ਦਾ ਰਹਿਣ ਵਾਲਾ ਅਰਜੁਨ ਸਿੰਘ ਪੱਚੀ ਸਾਲ ਪਹਿਲਾਂ Ludhiana ਆ ਕੇ ਵਸਿਆ ਸੀ। ਇੱਥੇ ਉਹ ਅਗਰ ਨਗਰ ਵਿੱਚ ਓਮ ਬੀਕਾਨੇਰ ਮਿਸ਼ਠਾਨ ਭੰਡਾਰ ਨਾਮ ਦੀ ਦੁਕਾਨ ਚਲਾਉਂਦਾ ਹੈ। ਸਾਲ ਦੋ ਹਜ਼ਾਰ ਵਿੱਚ ਜਦੋਂ ਤੋਂ K B C ਦੀ ਸ਼ੁਰੂਆਤ ਹੋਈ ਸੀ, ਉਹ ਇਸ ਲਈ ਚੁਣੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਦੋ ਹਜ਼ਾਰ ਨੌਂ ਅਤੇ ਦੋ ਹਜ਼ਾਰ ਚੌਦਾਂ ਵਿੱਚ ਜ਼ਮੀਨੀ ਆਡੀਸ਼ਨਾਂ ਵਿੱਚ ਪਹੁੰਚਿਆ, ਪਰ ਚੁਣਿਆ ਨਹੀਂ ਜਾ ਸਕਿਆ। ਹੁਣ ਜਦੋਂ K B C season ਪੰਦਰਾਂ ਸ਼ੁਰੂ ਹੋਇਆ ਤਾਂ ਉਸਨੇ ਦੁਬਾਰਾ ਕੋਸ਼ਿਸ਼ ਕੀਤੀ। ਚੌਦਾਂ ਅਗਸਤ ਦੋ ਹਜ਼ਾਰ ਤੇਈ ਦੇ ਸ਼ੋਅ ਵਿੱਚ ਉਹ ਫਾਸਟੈਸਟ ਫਿੰਗਰ ਟੈਸਟ ਤੱਕ ਪਹੁੰਚਿਆ, ਪਰ ਹੋਟ ਸੀਟ ਤੋਂ ਖੁੰਝ ਗਿਆ। ਇਸ ਦੌਰਾਨ ਦੀਵਾਲੀ ਵਾਲੇ ਦਿਨ K B C ਨੇ ਫਾਸਟੈਸਟ ਫਿੰਗਰ ਫਸਟ ਦੇ ਭਾਗੀਦਾਰਾਂ ਲਈ ਇੱਕ ਲੱਕੀ ਡਰਾਅ ਕੱਢਿਆ, ਜੋ ਹੋਟ ਸੀਟ ਤੇ ਪਹੁੰਚਣ ਤੋਂ ਖੁੰਝ ਗਏ, ਜਿਸ ਵਿੱਚ ਉਸ ਦਾ ਨੰਬਰ ਆਇਆ ਤੇ ਉਹ ਦੁਬਾਰਾ K B C ਪਹੁੰਚ ਗਿਆ। ਅਰਜੁਨ ਨੇ ਦੱਸਿਆ ਕਿ ਕਰੀਬ ਇੱਕ ਮਹੀਨਾ ਪਹਿਲਾਂ ਮੁੰਬਈ ਦੇ ਗੋਰੇਗਾਂਵ 'ਚ ਸ਼ੂਟਿੰਗ ਹੋਈ ਸੀ, ਜਿਸ 'ਚ ਉਹ ਫਾਸਟੈਸਟ ਫਿੰਗਰ ਫਸਟ ਸਵਾਲ ਦਾ ਜਵਾਬ ਚਾਰ ਦਸ਼ਮਲਵ ਬਿਆਸੀ ਸਕਿੰਟ 'ਚ ਦੇ ਕੇ ਹੋਟ ਸੀਟ ਤੇ ਪਹੁੰਚ ਗਿਆ ਸੀ। ਅਰਜੁਨ ਸਿੰਘ ਅਨੁਸਾਰ ਉਹ ਆਪਣੇ ਪਿਤਾ ਨਾਹਰ ਸਿੰਘ ਅਤੇ ਮਾਤਾ ਭੰਵਰੀ ਦੇਵੀ ਦੇ ਆਸ਼ੀਰਵਾਦ ਸਦਕਾ ਹੌਟ ਸੀਟ ਤੇ ਪਹੁੰਚਿਆ ਹੈ। ਪਹਿਲਾਂ ਤਾਂ ਉਸਨੇ ਆਪਣੇ ਆਪ ਤੇ ਵਿਸ਼ਵਾਸ ਨਹੀਂ ਕੀਤਾ ਕਿ ਉਹ ਅਮਿਤਾਭ ਬੱਚਨ ਦੇ ਸਾਹਮਣੇ ਬੈਠਾ ਹੈ। ਅਮਿਤਾਭ ਬੱਚਨ ਨੇ ਉਹਨਾਂ ਨਾਲ Ludhiana ਦੇ ਰਹਿਣ ਸਹਿਣ, ਖਾਣ ਪੀਣ, ਹੋਜਰੀ ਮਸ਼ੀਨਰੀ ਦੇ ਪੁਰਜੇ ਆਦਿ ਬਾਰੇ ਵੀ ਕਾਫੀ ਗੱਲਾਂ ਬਾਤਾਂ ਕੀਤੀਆਂ। ਅਮਿਤਾਭ ਨੇ ਉਸ ਨੂੰ ਦੱਸਿਆ ਕਿ ਉਹ ਖੁਦ ਸ਼ਹਿਰ ਲੁਧਿਆਣਵੀ ਦੀਆਂ ਕਿਤਾਬਾਂ ਪੜ੍ਹਦੇ ਰਹੇ ਨੇ। ਅਰਜੁਨ ਨੂੰ ਪੰਜਵੇਂ ਸਵਾਲ ਤੇ ਆਡੀਅੰਸ ਪੋਲ ਲਾਈਫਲਾਈਨ ਦੀ ਵਰਤੋਂ ਕਰਨੀ ਪਈ। ਜਦੋਂ ਆਡੀਅੰਸ ਨੇ ਉਹਨਾਂ ਦੇ ਸਵਾਲ ਦੇ ਜਵਾਬ ਦਿੱਤੇ ਤਾਂ ਅਰਜੁਨ ਸਿੰਘ ਨੇ ਆਡੀਅੰਸ ਨੂੰ ਮਠਿਆਈਆਂ ਵੰਡੀਆਂ, ਜੋ ਉਸਨੇ ਆਪਣੀ ਦੁਕਾਨ ਤੋਂ ਲਿਆਂਦੀਆਂ ਸਨ। ਉਸਨੇ ਅਮਿਤਾਭ ਬੱਚਨ ਨੂੰ ਮਿਠਾਈ ਵੀ ਦਿੱਤੀ। ਅਰਜੁਨ ਨੇ ਤਿੰਨ ਦਸ਼ਮਲਵ ਵੀਹ ਲੱਖ ਰੁਪਏ ਦੇ ਸਵਾਲ ਤੱਕ ਪਹੁੰਚਣ ਤੱਕ ਆਪਣੀਆਂ ਤਿੰਨੋਂ ਲਾਈਫ ਲਾਈਨਾਂ ਦਾ ਇਸਤੇਮਾਲ ਕੀਤਾ, ਪਰ ਛੇ ਦਸ਼ਮਲਵ ਵੀਹ ਲੱਖ ਰੁਪਏ ਦੇ ਸਵਾਲ ਤੇ ਫਿਰ ਅਟਕ ਗਿਆ।